ਲਓ ਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਬਾਰਡਰ ਵਲੌਗ 'ਚ ਸਾਰੇ ਭਰਾਵਾਂ ਦਾ ਸਵਾਗਤ ਕਰਦੇ ਹਾਂ ਜੀ ਦੋਸਤੋ। ਲਓ ਜੀ, ਅੱਜ ਤੁਹਾਨੂੰ ਆਪਾਂ ਸ਼ੌਂਕ ਕਰਾਉਣ ਲੱਗੇ ਹਾਂ ਆਪਣੇ ਘਰ ਦੀ ਪੱਠੀ ਇਹ ਰਾਮਪੁਰੀਆਂ ਦੀ। ਤੁਹਾਨੂੰ ਆਪਾਂ ਇਹਨਾਂ ਦਾ ਸ਼ੌਂਕ ਕਰਾਵਾਂਗੇ। ਆਪਣੇ ਨਾਲ ਹੈ ਜੀ ਮੰਨਾ ਵੀਰ, ਤੇ ਮੰਨਾ ਵੀਰ ਆਪਾਂ ਜਿਹੜਾ ਤੁਹਾਨੂੰ ਫੜ ਕੇ ਇਹਦਾ ਸ਼ੌਂਕ ਕਰਾਊਗਾ। ਤੇ ਆਪਣੇ ਜਿੰਨੇ ਵੀ ਆ ਸਬਸਕ੍ਰਾਈਬਰ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। KLS vlog ਵਾਲੇ, PB 0 PB 35 ਵਾਲੇ ਜੀ, ਅਮਰਜੋਤ ਅਮਰ ਹੁੰਦਲ ਸਾਹਿਬ ਜੀ, ਅਮਰਜੋਤ ਭਾਈ, ਠੀਕ ਹੈ ਜੀ, ਤੇ ਅਮਰਤਪਾਲ ਸਿੰਘ ਜੀ ਮਜੀਠਾ ਤੋਂ ਜੀ, ਅਮਰ ਹੁੰਦਲ ਸਾਹਿਬ ਜੀ, ਆਸ਼ੂ ਵੀਰ ਆਪਣੇ, ਠੀਕ ਹੈ ਜੀ, ਨਿਸ਼ਾਨ ਭਾਜੀ ਜੀ, ਕਾਫੀ ਵੀਰ ਨੇ ਆਪਣੇ, ਠੀਕ ਹੈ ਜੀ। ਸਾਰਿਆਂ ਦੇ ਨਾਂ ਆਪਾਂ ਜ਼ਰੂਰ ਆ ਜੀ ਲਵਾਂਗੇ ਜੀ ਹਰੇਕ ਵੀਡੀਓ 'ਚ, ਤੇ ਨਾਲੇ ਨਾਲ ਆਪਾਂ ਭਰਾਵਾਂ ਨੂੰ ਸ਼ੌਂਕ ਕਰਾਵਾਂਗੇ ਜੀ, ਠੀਕ ਹੈ ਜੀ। ਆਪਣੇ ਸੰਨੀ ਵੀਰ ਜੀ ਹੈ ਜੀ, ਜੰਮੂ ਤੋਂ ਵੀ ਹੈ ਜੀ ਆਪਣੇ ਵੀਰ, ਠੀਕ ਹੈ ਜੀ, ਤੇ ਗੁਰਦਾਸਪੁਰ ਤੋਂ ਹੈ ਜੀ, ਅਜਨਾਲੇ ਵੀਰ ਤੋਂ ਜੀ ਰਾਜੂ ਵੀਰ ਜੀ, ਸਪੈਸ਼ਲੀ ਉਹਨਾਂ ਨੇ ਆਪਾਂ ਨੂੰ ਬਾਕੀ ਕਮੈਂਟ ਕੀਤਾ, ਸਾਡਾ ਵੀ ਜ਼ਰੂਰ ਵੀਰ ਜੀ ਨਾਂ ਲਿਓ ਜੀ। ਆਪਣੇ ਹਣੀ ਰੰਧਾਵਾ ਜੀ ਤੇ ਮਲਕੀਤ ਰੰਧਾਵਾ ਜੀ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਜੀ। ਲਓ ਜੀ, ਹੁਣ ਆਪਾਂ ਜਿਹੜਾ ਵਾ ਤੁਹਾਨੂੰ ਆਪਣੀ ਫੀਮੇਲ ਦਾ ਵੀ ਸ਼ੌਂਕ ਕਰਾਉਂਦੇ ਹਾਂ, ਤੇ ਨਾਲੋਂ ਨਾਲ ਹੀ ਆਪਾਂ ਭਰਾਵਾਂ ਦੇ ਜਿਹੜੇ ਜਿਹਦੇ ਨਾਂ ਵਾ ਉਹਨਾਂ ਦਾ ਬੋਲੀ ਜਾ। ਮੰਨਾ ਵੀਰ ਜੀ ਫੜਿਓ ਇਹਨੂੰ। ਤੇ ਲਓ ਜੀ, ਸਭ ਤੋਂ ਪਹਿਲਾਂ ਤੁਹਾਨੂੰ ਆਪਣੀ ਪੱਠੀ ਜੇ ਘਰ ਦੀ ਰਾਮਪੁਰੀਆਂ ਦੀ ਜੀ, ਤੁਹਾਨੂੰ ਇਹਦਾ ਸ਼ੌਂਕ ਕਰਾਉਂਦੇ ਹਾਂ। ਤੇ ਜਿੰਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਵਾ ਉਹਨਾਂ ਦਾ ਧੰਨਵਾਦ ਜੀ, ਜਿਹਨੇ ਨਹੀਂ ਕੀਤਾ ਪਲੀਜ਼ ਯਾਰ ਮੇਰੇ ਭਰਾ ਸਬਸਕ੍ਰਾਈਬ ਜ਼ਰੂਰ ਕਰੋ ਜੀ। ਤੇ ਹੁਣ ਤੁਹਾਨੂੰ ਆਪਾਂ ਮੰਨਾ ਵੀਰ ਜਿਹੜਾ ਤੁਹਾਨੂੰ ਆਪਾਂ ਸ਼ੌਂਕ ਕਰਾਉਂਦਾ ਜੀ ਪੱਠੀ ਦਾ ਜੀ, ਆ ਰਾਮਪੁਰੀਆਂ ਦੀ ਪੱਠੀ ਜੀ ਆਪਣੇ ਘਰ ਦੀ, ਠੀਕ ਹੈ ਜੀ। ਤੇ ਲਓ ਜੀ, ਅੱਖ ਦਾ ਸ਼ੌਂਕ ਕਰਾਓ ਜੀ। ਲਓ ਜੀ ਦੋਸਤੋ, ਆਹ ਇਹਦੀ ਅੱਖ ਜੇ, ਇਹਨੇ ਜਿਹੜੇ ਆ ਵੱਡੀ ਹੋ ਗਏ ਦੋਸਤੋ, ਇਹਨੇ ਜਿਵੇਂ ਮੈਲੀ ਅੱਖ ਕਰ ਜਾਣੀ ਬਿਲਕੁਲ ਹੀ ਕਾਲੀ ਜੀ, ਠੀਕ ਹੈ, ਕਿਉਂਕਿ ਇਹਦਾ ਜਿਹੜਾ ਪਿਓ ਸੀ ਨਾ ਉਹ ਵੀ ਮੈਲੀ ਅੱਖ ਦਾ ਸੀ ਜੇ ਕਾਲੀ ਦਾ। ਤੇ ਆਪਣੇ ਕੋਲ ਬੱਚਾ ਲੈਣ ਆਏ ਸੀ ਆਪਣੇ ਵਿੱਕੀ ਭਾਈ ਹੁਣੀ, ਤੇ ਨਾਲ ਜਿਹੜੇ ਉਹਨਾਂ ਨੇ ਬੱਚਾ ਲਿਆ ਸੀ ਉਹ ਭਾਈ ਹੁਣੀ ਬਾਹਰ ਆ, USA ਆ, ਤੇ ਉਹਨਾਂ ਨੇ ਆਪਾਂ ਨੂੰ ਕਿਹਾ ਸਪੈਸ਼ਲੀ ਵੀ ਆਪਾਂ ਨੂੰ ਜਿਹੜਾ ਸ਼ੌਂਕ ਜ਼ਰੂਰ ਕਰਾਓ ਜੀ, ਠੀਕ ਹੈ ਜੀ। ਤੇ ਆਪਣੇ ਜਿੰਨੇ ਵੀ ਭਰਾ ਨਾਲੋਂ ਨਾਲ ਆਪਾਂ ਸ਼ੌਂਕ ਕਰਾਈ ਜਾਂਦੇ ਹਾਂ, ਠੀਕ ਹੈ ਜੀ। ਅੱਖ ਪਰ ਦਾ ਸ਼ੌਂਕ ਕਰਾਇਓ ਜੀ। ਲਓ ਜੀ, ਇਹਦਾ ਪਰ ਚੰਗੀ ਤਰ੍ਹਾਂ ਤੁਹਾਨੂੰ ਦਿਖਾ ਦਿੰਦੇ, ਸ਼ੌਂਕ ਕਰਾਉਂਦੇ ਆ ਜੀ। ਘਰ ਦੀ ਪੱਠੀ ਜੇ, ਭਾਈ ਹੁਣਾਂ ਕਿਹਾ ਸੀ ਆਪਾਂ ਨੂੰ ਤਸੱਲੀ ਬਖਸ਼ ਜਿਹੜਾ ਸ਼ੌਂਕ ਜ਼ਰੂਰ ਕਰਾਇਓ ਜੀ। ਤੇ ਆਪਣੇ ਭਰਾ ਵਾ ਜੀ ਪਾਕਿਸਤਾਨ ਤੋਂ ਰਾਣਾ ਸਾਹਿਬ ਜੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ, ਆਪਾਂ ਨੂੰ ਕਮੈਂਟ ਕਰਦੇ ਰਹਿੰਦੇ ਆ। ਸੰਦੀਪ ਸਿੰਘ ਜੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਹੈਪੀ ਵਲੌਗਰ ਆ ਜੀ ਭਾਈ ਹੁਣੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਹਰਪਾਲ ਸਿੰਘ ਜੀ ਆ, ਤੇ ਆਪਣੇ ਜੋਬਨ ਅੰਬਰਸਰੀਆ, ਦਿਲਪ੍ਰੀਤ ਭਾਜੀ ਹੁਣੀ ਆ ਜੀ, SPS 29 SK ਵਾਲੇ, ਉਹਨਾਂ ਦਾ ਵੀ ਧੰਨਵਾਦ ਜੀ। ਸੁੱਖ ਸੰਧੂ ਸਾਹਿਬ ਜੀ ਸਪੈਸ਼ਲੀ ਤੌਰ 'ਤੇ ਆਪਾਂ ਨੂੰ ਹਰੇਕ ਵੀਡੀਓ 'ਚ ਕਮੈਂਟ ਕਰਦੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਆਰੀਆ ਸ਼ਰਮਾ ਜੀ, ਉਹਨਾਂ ਦਾ ਧੰਨਵਾਦ ਆ ਭਾਜੀ ਬਹੁਤ ਬਹੁਤ। ਤੇ ਲਓ ਭਾਜੀ, ਸ਼ੌਂਕ ਵੀ ਨਾਲੋਂ ਨਾਲ ਕਰੀ ਜਾਓ ਤੇ ਨਾਲੋਂ ਨਾਲ ਆਪਣੇ ਭਰਾ ਨਾਂ ਵੀ ਸੁਣੀ ਜਾਓ, ਜਿਨ੍ਹਾਂ ਜਿਨ੍ਹਾਂ ਦੇ ਨਾਂ ਆਪਾਂ ਬੋਲੀ ਜਾਂਦੇ ਆ ਜੀ, ਠੀਕ ਹੈ। ਆਪਾਂ ਨੂੰ ਬਹੁਤ ਜ਼ਿਆਦਾ ਪਿਆਰ ਦੇ ਰਹੇ ਆ ਜੀ। ਹਿੰਮਤ ਸੰਧੂ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਆ ਲਓ ਜੀ, ਆਹ ਮਾਦੀ ਆ, ਇਹਦੇ ਨਾਲ ਜਿਹੜਾ ਨਰ ਲਾਇਆ ਵਾ, ਤੁਹਾਨੂੰ ਆਪਾਂ ਉਹਦਾ ਵੀ ਜਿਹੜਾ ਸ਼ੌਂਕ ਕਰਾਵਾਂਗੇ ਜੀ। ਪੰਜਿਆਂ ਦਾ ਸ਼ੌਂਕ ਕਰਾ ਦਿਓ, ਪੰਜੇ ਰਹਿ ਗਏ। ਲਓ ਜੀ, ਆਹ ਪੰਜੇ ਜੇ ਇਹਦੇ, ਠੀਕ ਹੈ ਜੀ। ਇਹ ਤੋਂ ਬਾਅਦ ਨਰ ਲੈ ਕੇ ਆਉਂਦਾ ਮੰਨਾ ਵੀਰ। ਬਸ ਠੀਕ। ਆਹ ਫੀਮੇਲ ਜੇ ਜੀ, ਘਰ ਦੀ ਪੱਠੀ ਰਾਮਪੁਰੀ ਦੀ ਆਪਣੀ, ਇਹਨੇ ਵੱਡੀ ਹੋ ਗਿਆ, ਗਾੜੀ ਹੋ ਜਾਣਾ, ਪੂਰੀ ਛੱਪ ਜਾਣਾ ਜੀ, ਅਜੇ ਸਾਲ ਦੀ ਹੋਈ ਸਾਰੀ। ਲਓ ਜੀ ਮੰਨਾ ਵੀਰ ਜਿਹੜਾ ਆਪਣਾ ਨਰ ਉਹਦਾ ਲੈਣ ਗਿਆ, ਜਿਹੜਾ ਆਪਾਂ ਨਰ ਲਾਇਆ, ਭਾਈ ਨੇ ਆਪਾਂ ਨੂੰ ਸਪੈਸ਼ਲੀ ਕਿਹਾ ਵਾ ਵੀ ਸ਼ੌਂਕ ਜ਼ਰੂਰ ਕਰਿਓ, ਆਪਣੇ ਕੋਲ ਬੱਚਾ ਜਿਹੜਾ ਲੈਣ ਆਉਂਦੇ।
ਆਂਡੇ ਆਏ, ਆਂਡੇ ਆਏ ਨਾ।
ਅੱਛਾ ਜੀ, ਆਂਡੇ, ਚਲੋ ਕੋਈ ਨਹੀਂ, ਆਂਡਿਆਂ 'ਤੇ ਬੈਠਾ ਸੀ ਜੇ ਕਬੂਤਰ। ਅਤੇ ਬਾਊ ਮਸੀਹ ਜੀ ਹੈ ਜੀ ਆਪਣੇ, ਠੀਕ ਹੈ ਜੀ, ਖੇਮ ਕਰਨ ਤੋਂ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਆਪਣੇ ਵੀਰ ਆ ਜੀ, ਹੋਰ ਵੀ ਖੇਮ ਕਰਨ ਤੋਂ ਜਿੰਨੇ ਵੀ ਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਆ ਟੋਚਨ ਮੇਰੇ ਹਿਸਾਬ ਨਾਲ ਅਤੇ ਇੱਕ ਚੈਨਲ ਵਾਲਿਆਂ ਦਾ ਨਾਂ ਜੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਅਤੇ ਆਪਣੇ ਭੰਗੂ ਸਾਹਿਬ ਜੀ ਆ, ਅਤੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਹੈਪੀ ਬਟਾਲਾ ਜੀ, ਸਪੈਸ਼ਲੀ ਹੈਪੀ ਬਟਾਲਾ ਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਤੁਸੀਂ ਬਹੁਤ ਜ਼ਿਆਦਾ ਪਿਆਰ ਦੇ ਰਹੇ ਜੀ ਹਰੇਕ ਵੀਡੀਓ 'ਚ, ਤੁਸੀਂ ਵੀ ਸਾਡੇ ਕਮੈਂਟ ਕਰਦੇ। ਹੈਪੀ ਬਟਾਲਾ ਜੀ, ਬਹੁਤ ਬਹੁਤ ਤੁਹਾਡਾ ਵੀ ਧੰਨਵਾਦ ਜੀ। ਲਓ ਜੀ, ਉਹ ਨਰ ਦਾ ਜਿਹੜਾ ਤੁਹਾਨੂੰ ਸ਼ੌਂਕ ਕਰਾਉਂਦੇ ਆ ਜੀ, ਆਹ ਨਰ ਆ ਜੀ, ਠੀਕ ਹੈ ਜੀ, ਜਿਹੜਾ ਉਹਦੇ ਨਾਲ ਆਪਾਂ ਲਾਇਆ ਜੀ। ਲਓ ਜੀ, ਭਾਜੀ ਹੁਣਾਂ ਨੇ ਆਪਾਂ ਨੂੰ ਜਿਹੜਾ ਵਾ ਸਪੈਸ਼ਲੀ ਕਿਹਾ ਵੀ ਇਹ ਨਰ ਜਿਹੜਾ ਵਾ ਅਤੇ ਮਾਦੀ ਦਾ ਜਿਹੜਾ ਸ਼ੌਂਕ ਕਰਾਉਣਾ, ਅਤੇ ਮੈਂ ਚਲੋ ਭਰਾਵਾਂ ਨੂੰ ਵੀ ਨਾਲੇ ਸ਼ੌਂਕ ਹੋ ਜਾਊਗਾ। ਅਤੇ ਆਹ ਲਓ ਜੀ, ਇੱਕ ਥਾਂ ਖਿਲਾ ਮੈਨੂੰ, ਖਿਲਾ ਇੱਕ ਜਗ੍ਹਾ। ਆਹ ਲਓ ਜੀ, ਆਹ ਜੇ ਅੱਖ ਦੋਸਤੋ ਮੇਰੇ ਭਰਾਵੋ, ਕਰ ਲਓ ਸ਼ੌਂਕ ਜੀ ਨਰ ਦੀ ਅੱਖ ਦਾ। ਇਹ ਤੋਂ ਬਾਅਦ ਜਿਹੜਾ ਤੁਹਾਨੂੰ ਪਰ ਦਾ ਵੀ ਸ਼ੌਂਕ ਕਰਾਉਂਦੇ ਹਾਂ, ਪਰ ਦਾ ਵੀ ਸ਼ੌਂਕ ਕਰ ਲਓ ਦੋਸਤੋ। ਹੱਡੀ ਜੋੜ ਦਾ ਬਿਲਕੁਲ ਮੁਕੰਮਲ ਆ, ਜਿਵੇਂ ਕਿ ਆਪਣੇ ਸਾਰੇ ਭਰਾ ਜਾਣਦੇ ਹੀ।
ਇੱਕ ਇੱਕ ਦੋ।
ਲਓ ਜੀ, ਇੱਕ ਪੱਤਾ ਦੁੰਮ ਜੀ ਇਹਦੀ, ਬਿਲਕੁਲ ਪਰਫੈਕਟ ਕਬੂਤਰ ਆ, ਠੀਕ ਹੈ। ਆਹ ਇਹਦੇ ਪੰਜੇ ਜੀ, ਮਾਦੀ ਅੰਦਰ ਛੱਡਤੀ, ਛੱਡ ਕੇ ਦਿਖਾਉਣੀ ਇੱਥੇ ਨਾ ਜੋੜਾ, ਠੀਕ ਹੈ ਜੀ। ਲਓ ਜੀ ਦੋਸਤੋ, ਆਹ ਠੀਕ ਹੈ, ਜਦੋਂ ਇਹ ਦੋਸਤੋ ਕਬੂਤਰ ਆਇਆ ਸੀ ਆਪਣੇ ਕੋਲ, ਠੀਕ ਹੈ ਜੀ, ਇਹ ਉਸ ਟਾਈਮ ਮੇਰੇ ਭਾਂਜਾ ਹੀ ਆ, ਠੀਕ ਹੈ ਜੀ, ਆਪਣਾ ਭਾਂਜਾ ਹੀ ਆ, ਉਹਨਾਂ ਨੇ ਕਬੂਤਰ ਫੜਿਆ ਸੀ।
ਆਹ ਕਲਰ।
ਇਹਦੇ ਇੱਧਰ ਬੰਨੇ ਮੋਹਰ ਲੱਗੀ ਸੀ ਉਰਦੂ ਦੀ, ਹਾਂਜੀ, ਆਹ ਜਿਹੜਾ ਚਿੱਟਾ ਪਾ ਰਿਹਾ, ਇੱਥੇ ਮੋਹਰ ਲੱਗੀ ਸੀ ਇਹ ਉਰਦੂ ਦੀ, ਅਤੇ ਜੇਠ 'ਚ ਡਿੱਗਾ ਸੀ ਜੇ ਕਬੂਤਰ, ਅਤੇ ਲਾਗੇ ਕਿਤੇ ਡਿੱਗ ਪਿਆ ਸੀ ਪੈਲੀਆਂ ਵੱਲ, ਅਤੇ ਉਹ ਮੇਰੇ ਭਾਂਜਾ ਜਿਹੜਾ ਫੜ ਕੇ ਲਿਆਇਆ ਸੀ ਅਤੇ ਆਪਾਂ ਉਹਨਾਂ ਕੋਲ ਲਿਆਂਦਾ ਸੀ ਜੇ, ਅਤੇ ਆਪਾਂ ਇਹਦੀ ਬਰੀਡ ਕਰਾ ਰਹੇ ਹਾਂ।
ਆ ਚਿੱਟੇ ਪਰ ਤੇ ਜੇਠ ਦਾ।
ਸੋ ਆਪਣੀ ਜਿਹੜੀ ਘਰ ਦੀ ਪੱਠੀ ਲਾ ਕੇ, ਅਤੇ ਆਹ ਜਿਹੜਾ ਪਾਰ ਦਾ ਕਬੂਤਰ ਹੈਗਾ, ਅਤੇ ਮੈਂ ਚਲੋ ਬਾਕੀ ਬਹੁਤ ਵਧੀਆ ਇਹਦਾ ਰਿਜ਼ਲਟ ਆਏਗਾ। ਭਾਈ ਹੁਣੀ ਵੀ ਆਪਾਂ ਨੂੰ ਕੱਲ੍ਹ ਦੱਸ ਕੇ ਗਏ ਆ, ਅਤੇ ਨਾਲੇ ਕਹਿੰਦੇ ਸ਼ੌਂਕ ਜ਼ਰੂਰ ਕਰਾਇਓ ਜੀ ਭਾਈ ਹੁਣਾਂ ਨੂੰ ਨਾ, USA ਜਿਹੜੇ ਬੈਠੇ ਆ। ਸੋ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ, ਆਪਣੀਆਂ ਵੀਡੀਓ ਦੇਖਦੇ ਨੇ। ਅਤੇ ਜਿੰਨੇ ਵੀਰਾਂ ਨੇ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਆ ਉਹ ਸਾਰਿਆਂ ਦਾ ਧੰਨਵਾਦ, ਜਿਨ੍ਹਾਂ ਨਹੀਂ ਕੀਤਾ ਪਲੀਜ਼ ਮੇਰੇ ਭਰਾ ਜਿਹੜਾ ਸਬਸਕ੍ਰਾਈਬ ਕਰ ਲਓ। ਲਓ ਭਾਜੀ, ਫੇਰ ਤੁਹਾਨੂੰ ਅੱਖ ਦਾ ਸ਼ੌਂਕ ਕਰਾ ਦਾਂ। ਆਹ ਇਹਦੀ ਅੱਖ ਹੈਗੀ ਏ, ਲਓ ਜੀ ਦੋਸਤੋ, ਤੇ ਛੱਡ ਕੇ ਕਰਾ ਦੇ।
ਕਬੂਤਰੀ ਦਾ ਛੱਡ ਕੇ ਕਰਾਉਣਾ।
ਲਓ ਜੀ, ਆਹ ਨਰ ਜੇ, ਠੀਕ ਹੈ ਜੀ, ਤੇ ਆਹ ਮਾਦੀ ਜੇ, ਆਹ ਪੇਅਰ ਹੈਗਾ ਜੀ। ਤੇ ਮੈਂ ਚਲੋ ਭਰਾਵਾਂ ਨੂੰ ਜਿਹੜਾ ਛੱਡ ਕੇ ਵੀ ਚੰਗੀ ਤਰ੍ਹਾਂ ਆਪਾਂ ਜਿਹੜਾ ਸ਼ੌਂਕ ਕਰਾ ਦਿੰਦੇ। ਠੀਕ ਹੈ, ਠੀਕ, ਕੋਈ ਨਹੀਂ, ਕੋਈ ਨਹੀਂ। ਲਓ ਜੀ, ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਜੀ, ਬਹੁਤ ਜ਼ਿਆਦਾ ਤੁਸੀਂ ਪਿਆਰ ਦੇ ਰਹੇ ਜੀ, ਕਿਉਂਕਿ ਸਾਡੀ ਮਿਹਨਤ ਆ ਜਿਹੜੀ ਆ ਉਹ ਤੁਹਾਡੇ ਸਿਰ 'ਤੇ ਹੀ ਆ। ਤੁਸੀਂ ਵੀਡੀਓ ਦੇਖੋਗੇ, ਠੀਕ ਹੈ ਜੀ, ਤੇ ਤੁਹਾਡੀ ਜਿਹੜਾ ਵਾ ਬਹੁਤ ਬਹੁਤ ਮਿਹਰਬਾਨੀ, ਸ਼ੁਕਰੀਆ, ਧੰਨਵਾਦ ਜੀ ਤੁਹਾਡਾ। ਬਾਕੀ ਦਿਲੋਂ ਹੀ ਜਿਹੜਾ ਵਾ ਧੰਨਵਾਦ ਆਪਾਂ ਕਰਦੇ ਹਾਂ। ਮਿਲਦੇ ਤਾਂ ਨੈਕਸਟ ਵੀਡੀਓ 'ਚ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।